ਗੁਰਦਾਸਪੁਰ ਦੇ ਨਵਾਂ ਪਿੰਡ ਝੋਰ ਵਿਖੇ ਰਹਿਣ ਵਾਲੇ ਜਨਮ ਤੋਂ ਅਪਾਹਜ ਇੰਦਰਜੀਤ ਸਿੰਘ ਦੀ ਪਤਨੀ ਵੀ ਜਮਾਂਦਰੂ ਅਪਾਹਿਜ ਹੈ। ਬਾਰਾਂ ਸਾਲ ਪਹਿਲੇ ਉਹਨਾਂ ਦਾ ਵਿਆਹ ਹੋਇਆ ਸੀ ਤੇ ਜ਼ਿੰਦਗੀ ਆਰਾਮ ਨਾਲ ਗੁਜ਼ਰ ਰਹੀ ਸੀ, ਕਿਉਂਕਿ ਅਪਾਹਿਜ ਹੋਣ ਦੇ ਬਾਵਜੂਦ ਇੰਦਰਜੀਤ ਸਿੰਘ ਮਿਹਨਤ ਕਰਨੋਂ ਨਹੀਂ ਸੀ ਡਰਦਾ ਅਤੇ ਆਪਣੇ ਕੁਝ ਅਤੇ ਕਦੇ ਕੁਝ ਸਮਾਨ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਕਰਨ ਲਾਇਕ ਕਮਾ ਲੈਂਦਾ ਸੀ। ਸਭ ਕੁਝ ਠੀਕ ਠਾਕ ਜਾ ਰਿਹਾ ਸੀ, ਪਰ ਪਿਛਲੇ ਸਾਲ ਇੰਦਰਜੀਤ ਸਿੰਘ ਭਿਆਨਕ ਰੂਪ ਨਾਲ ਬਿਮਾਰ ਹੋ ਗਿਆ। ਸਹੀ ਇਲਾਜ ਮਿਲਣ ਤੇ ਠੀਕ ਤਾਂ ਹੋ ਗਿਆ, ਪਰ ਸਹੀ ਜਮ੍ਹਾਂ ਪੂੰਜੀ ਬਿਮਾਰੀ ਤੇ ਲੱਗ ਗਈ ਤੇ ਹੁਣ ਸਰਕਾਰ ਵੱਲੋਂ ਮਿਲ ਰਹੀ ਪੰਦਰਾਂ ਪੰਦਰਾਂ ਸੌ ਯਾਨੀ ਕਿ ਕੁੱਲ ਤਿੰਨ ਹਜ਼ਾਰ ਦੀ ਪੈਨਸ਼ਨ ਨਾਲ ਗੁਜ਼ਾਰਾ ਚੱਲ ਰਿਹਾ ਹੈ। ਦੋਵੇਂ ਮੀਆਂ ਬੀਬੀ ਤਾਂ ਕਿਸੇ ਤਰ੍ਹਾਂ ਕੱਟ ਲੈਂਦੇ ਹਨ, ਪਰ ਹੁਣ ਉਹਨਾਂ ਦੀ ਬੱਚੀ ਵੀ ਨਾਲ ਹੈ ਜੋ ਪੰਜਵੀਂ ਕਲਾਸ ਵਿੱਚ ਹੋ ਗਈ ਹੈ। ਬੱਚੀ ਦੇ ਭਵਿੱਖ ਦੀ ਫਿਕਰ ਨੇ ਸਮਾਜ ਸੇਵੀਆਂ ਅੱਗੇ ਮਦਦ ਦੀ ਫਰਿਆਦ ਕਰਨ ਲਈ ਮਜਬੂਰ ਕਰ ਦਿੱਤਾ।
ਮੇਰਾ ਨਾਮ ਦੇ ਸੰਜੋਗਤਾ ਦੇਵੀ। ਮੈਂ ਮਤਲਬ ਘਰ ਦਾ ਕੰਮ ਆਪ ਹੀ ਕਰਦੀ ਹਾਂ ਅਤੇ ਮੇਰੀ ਇੱਕ ਗੁੜੀਆ, ਮੈਂ ਕਹਿੰਦੀ ਹਾਂ ਚਲੋ ਹੁਣ ਉਹਦੀ ਪੜ੍ਹਾਈ ਮਤਲਬ ਠੀਕ ਠਾਕ ਹੋ ਜੇ, ਵੀ ਜਿੱਦਾਂ ਮਾੜਾ ਟਾਈਮ ਅਸੀਂ ਕੱਢਿਆ ਉਹਨੂੰ ਨਾ ਕੱਢਣਾ ਪਵੇ।
ਇਹ ਮਕਾਨ ਜਿਹੜਾ ਪੱਕਾ ਬਣ ਗਿਆ, ਕਿੰਨੇ ਬਣਵਾ ਕੇ ਦਿੱਤਾ? ਆਪੇ ਬਣਵਾਇਆ ਆਪਣੇ ਤੌਰ ਤੇ?
ਨਹੀਂ ਨਹੀਂ, ਇਹ ਸਾਨੂੰ ਮਕਾਨ ਖਾਲਸਾ ਏਡ ਵਾਲਿਆਂ ਨੇ ਬਣਾ ਕੇ ਦਿੱਤਾ।
ਹੂੰ।
ਮਤਲਬ ਸਾਡਾ ਮਕਾਨ ਜਿਹੜਾ ਸੀ, ਮਤਲਬ ਗਲੀ ਤੋਂ ਦੋ ਫੁੱਟ ਨੀਵਾਂ ਸੀ। ਬਾਰਿਸ਼ ਆਉਂਦੀ ਸੀ ਅਤੇ ਪਾਣੀ ਮਤਲਬ ਕਮਰਿਆਂ 'ਚ ਚਲ ਜਾਂਦਾ ਸੀ ਥੱਲੇ, ਅਤੇ ਕੋਠੇ ਵੀ ਚੋਂਦੇ ਸੀ, ਮਤਲਬ ਛੱਤ ਵੀ ਚੋਂਦੇ ਸੀਗੇ ਅਤੇ ਪਾਣੀ ਵੀ ਵਿਹੜੇ 'ਚੋਂ ਬਾਲਟੀਆਂ ਲੈ ਕੇ ਕੱਢਦੇ ਰਹੇ।
ਹੂੰ। ਹੂੰ। ਹੂੰ।
ਹਾਂਜੀ।
ਤੇ ਹੁਣ ਕਿੱਦਾਂ ਦੀ ਮਦਦ ਚਾਹੁੰਦੇ ਹੋ?
ਹੁਣ ਇਹੀ ਚਾਹੁੰਦੇ ਹਾਂ ਕਿ ਇਹਨਾਂ ਦੀ ਇਹਨਾਂ ਨੂੰ ਕੋਈ ਰੁਜ਼ਗਾਰ ਮਿਲ ਜੇ, ਮਤਲਬ ਵੀ ਆਹ ਕੰਪਿਊਟਰ ਦੀ ਅਸੈਸਰੀ ਵਗੈਰਾ ਮਿਲ ਜੇ, ਉਹਦੇ ਕਰਕੇ ਚਲੋ ਕਾਰੋਬਾਰ ਆਪਣਾ ਸ਼ੁਰੂ ਕਰ ਲੈਣ।
ਹੂੰ। ਦੱਸ ਦਿਓ, ਆਪਣੇ ਪਿੰਡ ਦਾ ਨਾਮ ਦੱਸ ਦਿਓ ਤੇ ਕੀ ਕੀ ਕੀਤਾ ਸਾਰਾ।
ਮੇਰਾ ਨਾਮ ਇੰਦਰਜੀਤ ਸਿੰਘ ਅਤੇ ਮੇਰਾ ਪਿੰਡ ਦਾ ਨਾਂ ਨਵਾਂ ਪਿੰਡ ਝਾਵਰ ਦਾ ਮੈਂ ਰਹਿਣ ਵਾਲਾ ਵਾਂ। ਮੈਂ ਸੌ ਪਰਸੈਂਟ ਹੈਂਡੀਕੈਪ ਹਾਂ ਅਤੇ ਮੇਰੀ ਵਾਈਫ ਵੀ ਸੌ ਪਰਸੈਂਟ ਹੈਂਡੀਕੈਪ ਆ। ਮੇਰੀ ਮੈਰਿਜ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਹੋਈ ਸੀ ਅਤੇ ਮੇਰੀ ਗੁੜੀਆ ਵਾ ਜਿਹੜੀ ਦਿਲਪ੍ਰੀਤ ਕੌਰ, ਇਹ ਪੰਜਵੀਂ ਕਲਾਸ ਦੇ ਵਿੱਚ ਕਿਨਾ ਸਕੂਲੇ ਪੜ੍ਹਦੀ ਆ। ਅਤੇ ਮੇਰੇ ਘਰ ਦੀ ਸਥਿਤੀ ਵੀ ਇਸ ਤਰ੍ਹਾਂ ਦੀ ਆ ਵੀ ਮੈਂ ਮਿਹਨਤ ਕਰਨੋਂ ਮੈਂ ਪਿੱਛੇ ਨਹੀਂ ਹਟਦਾ ਅਤੇ ਕਿਨਾ ਪਿਛਲੇ ਸਾਲ ਮੈਂ ਬਿਮਾਰ ਹੋਣ ਦੇ ਕਾਰਨ ਅਤੇ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਤੇ ਰਿਹਾ। ਮੈਂ ਮੈਨੂੰ ਸਿਰਫ ਘਰ ਦੇ ਕਿਨਾ ਵਾ ਮੇਰੀ ਗੁੜੀਆ ਦੀ ਟੈਨਸ਼ਨ ਆ ਵੀ ਮੈਂ ਆਪ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਵੇ। ਅਤੇ ਮੈਂ ਕਿਨਾ ਵਾ ਇਹੋ ਹੀ ਅਪੀਲ ਕਰਨਾ ਵਾ ਵੀ ਕਿਨਾ ਵਾ ਸਾਡੇ ਕਿਨਾ ਕੰਪਿਊਟਰ ਦਾ ਜਿਹੜਾ ਮੈਂ ਕੰਮ ਕੀਤਾ ਵਾ ਅਤੇ ਉਹਦੀ ਮੈਨੂੰ ਕੰਪਿਊਟਰ ਅਸੈਸਰੀ, ਮੋਬਾਇਲ ਅਸੈਸਰੀ ਮੈਨੂੰ ਮਿਲ ਜੇ ਅਤੇ ਚਲੋ ਮੈਂ ਆਪਣਾ ਗੁਜ਼ਾਰਾ ਘਰ ਦਾ ਕਰ ਸਕਦਾ ਮੈਂ।
ਠੀਕ ਨਹੀਂ ਰਹੇ ਜਿਸ ਵੇਲੇ, ਕੀ ਪ੍ਰੋਬਲਮ ਸੀ ਔਰ ਅਹ, ਕੀ ਕੁਛ ਉਸ ਤੋਂ ਬਾਅਦ ਸਫ਼ਰ ਕਰਨਾ ਪਿਆ?
ਮੇਰੇ ਇੱਕ ਨਾਮ ਆ ਪਿਛਲੇ ਸਾਲ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਪਰ ਰਿਹਾ ਵਾਂ ਅਤੇ ਮੇਰੇ ਇੱਕ ਨਾ ਕਿਡਨੀਆਂ ਵਿੱਚ ਬਲੱਡ ਪੈ ਗਿਆ ਸੀ ਅਤੇ ਮੇਰੀ ਇੱਕ ਨਾ ਲੱਤ ਜਿਹੜੀ ਪੂਰੀ ਇੱਕ ਇਕੱਠੀ ਹੋ ਗਈ ਸੀ ਅਤੇ ਮੈਂ ਤੁਰਨ ਫਿਰਨ ਤੋਂ ਵੀ ਮੈਂ ਰਹਿ ਗਿਆ ਸੀ। ਅਤੇ ਜਿਹੜਾ ਮੈਂ ਆਪਣਾ ਪਲਾਸਟਿਕ ਦਾ ਸਮਾਨ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਜਿਹੜੀ ਰਾਸ ਮੈਂ ਸੰਭਾਲੀ ਸੀ, ਉਹ ਸਾਰੀ ਰਾਸ ਮੇਰੀ ਬਿਮਾਰੀ ਦੇ ਉੱਪਰ ਲੱਗ ਗਈ ਸੀ।
ਕਿੱਦਾਂ ਦੀ ਮਦਦ ਚਾਹੁੰਦੇ ਹੋ ਹੁਣ?
ਮੈਂ ਇਹ ਕਹਿੰਦਾ ਵੀ ਚਲੋ ਮੇਰੀ ਗੁੜੀਆ ਪੜ੍ਹ ਲਿਖ ਜਾਵੇ, ਮੇਰੀ ਗੁੜੀਆ ਦੀ ਹੋ ਜੇ ਇੱਕ ਹੈਲਪ ਅਤੇ ਇੱਕ ਨਵਾਂ ਜਿਹੜਾ ਮੋਬਾਇਲ ਅਸੈਸਰੀ ਆ, ਮੇਰਾ ਕੰਪਿਊਟਰ ਦਾ ਕੰਮ ਮੇਰਾ ਚਾਲੂ ਹੋ ਜੇ ਅਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਮੈਂ ਕਰ ਲਵਾਂ।